ਬਾਈ ਲੱਖ ਲੋਕਾਂ ਦੀ ਪੈਨਸ਼ਨ ਕਿਉਂ ਨਹੀਂ ਆਈ? ਬਜ਼ੁਰਗਾਂ, ਵਿਧਵਾ, ਬੇਸਹਾਰਾ ਪੰਦਰਾਂ ਸੌ ਰੁਪਏ ਪੈਨਸ਼ਨ ਕਦੋਂ ਤੱਕ ਆਵੇਗੀ? ਤੁਹਾਡਾ ਸਭਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੁਹਾਡੇ ਆਪਣੇ YouTube channel Punjab pension update ਦੇ ਉੱਪਰ। ਬਜ਼ੁਰਗਾਂ ਦੀ ਪੈਨਸ਼ਨ ਪੰਦਰਾਂ ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਪਹਿਲਾਂ ਟਾਈਮ ਸਿਰ ਆ ਜਾਂਦੀ ਸੀ, ਹੁਣ ਨਵੰਬਰ ਤੇ ਦਸੰਬਰ ਮਹੀਨੇ ਦੀ ਪੈਨਸ਼ਨ ਰੁਕ ਰੁਕ ਕੇ ਕਿਉਂ ਆ ਰਹੀ ਹੈ? ਤੇ ਕਈ ਬਜ਼ੁਰਗ, ਵਿਧਵਾ, ਬੇਸਹਾਰਾ ਤੇ ਅੰਗਹੀਣਾਂ ਦੀ ਪੈਨਸ਼ਨ ਹਜੇ ਤੱਕ ਉਹਨਾਂ ਦੇ ਖਾਤਿਆਂ ਵਿੱਚ ਪੈਨਸ਼ਨ ਪ੍ਰਾਪਤ ਉਹਨਾਂ ਨੂੰ ਨਹੀਂ ਹੋਈ। ਫਿਰ ਭਾਵੇਂ ਔਰਤ ਹੋਵੇ ਬਜ਼ੁਰਗ, ਫਿਰ ਭਾਵੇਂ ਕੋਈ ਮਰਦ ਹੋਵੇ, ਉਹਨਾਂ ਦੀ ਪੈਨਸ਼ਨ ਹੁਣ ਪੰਦਰਾਂ ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਹੋਈ ਪਹੁੰਚੀ ਹਾਲੇ ਤੱਕ। ਤੇ ਇਹਨਾਂ ਲੋਕਾਂ ਦੀ ਪੈਨਸ਼ਨ ਪੰਜਾਬ ਸਰਕਾਰ ਵੱਲੋਂ, ਸੀਐਮ ਭਗਵੰਤ ਮਾਨ ਜੀ ਵੱਲੋਂ ਕਦੋਂ ਇਹਨਾਂ ਦੇ ਖਾਤਿਆਂ ਵਿੱਚ ਪੈਨਸ਼ਨ ਭੇਜੀ ਜਾਵੇਗੀ, ਇਹਨਾਂ ਦੇ ਬੈਂਕਾਂ ਵਿੱਚ ਪੈਨਸ਼ਨ ਭੇਜੀ ਜਾਵੇਗੀ ਤੇ ਇਹ ਕਢਵਾ ਕੇ ਉਸ ਨੂੰ ਵਰਤ ਸਕਣਗੇ? ਹਜੇ ਤੱਕ ਪੰਜਾਬ ਸਰਕਾਰ ਦੀ ਬਾਈ ਲੱਖ ਲੋਕਾਂ ਦੀ ਪੈਨਸ਼ਨ ਰੁਕੀ ਹੋਈ ਹੈ, ਕਿਉਂਕਿ ਪੰਜਾਬ ਦੇ ਅੰਡਰ, ਗੌਰਮੈਂਟ ਦੇ ਅੰਡਰ ਜੋ ਸਰਕਾਰੀ ਕਰਮਚਾਰੀ ਕੰਮ ਕਰਦੇ ਨੇ, ਸਰਕਾਰੀ ਇੰਪਲੋਈ ਜਾਂ ਫਿਰ ਕੋਈ ਹੋਰ ਕੰਮ ਕਰਨ ਵਾਲੇ ਕੰਮ ਕਰਤਾ, ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਇਸ ਕਰਕੇ ਲੋਕਾਂ ਦੀਆਂ ਪੈਨਸ਼ਨਾਂ, ਬਾਈ ਲੱਖ ਲੋਕਾਂ ਦੀਆਂ ਪੈਨਸ਼ਨਾਂ ਰੁਕ ਚੁੱਕੀਆਂ ਨੇ। ਤੇ ਇਸ ਹੜਤਾਲ ਦੇ ਵਿੱਚ ਕਈ ਬਜ਼ੁਰਗਾਂ, ਵਿਧਵਾ, ਬੇਸਹਾਰਾ ਤੇ ਅੰਗਹੀਣਾਂ ਦੀ ਪੈਨਸ਼ਨ ਉਹਨਾਂ ਦੇ ਖਾਤਿਆਂ ਵਿੱਚ ਭੇਜੀ ਜਾ ਚੁੱਕੀ ਹੈ। ਕਈਆਂ ਇਲਾਕਿਆਂ ਵਿੱਚ, ਕਈ ਜ਼ਿਲ੍ਹਿਆਂ ਵਿੱਚ ਇਹ ਪੈਨਸ਼ਨ ਆ ਚੁੱਕੀ ਹੈ, ਤੇ ਉਹਨਾਂ ਵੱਲੋਂ ਕਮੈਂਟ ਕਰਕੇ ਜ਼ਰੂਰ ਦੱਸ ਦਿੱਤਾ ਜਾਵੇ ਕਿ ਕਿਹੜੇ ਇਲਾਕੇ ਦੀ ਪੈਨਸ਼ਨ ਆ ਚੁੱਕੀ ਹੈ ਹਜੇ ਤੱਕ। ਤੇ ਬਾਕੀ ਦੀਆਂ ਪੈਨਸ਼ਨਾਂ, ਇਹ ਹੜਤਾਲ ਜਦੋਂ ਖਤਮ ਹੋਵੇਗੀ, ਇਹਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਉਦੋਂ ਪੈਨਸ਼ਨਾਂ ਤੁਹਾਡੇ ਖਾਤਿਆਂ ਵਿੱਚ ਪਹੁੰਚਣਗੀਆਂ। ਹੁਣ ਤੇ ਇਹਨਾਂ ਸਰਕਾਰੀ ਕਰਮਚਾਰੀਆਂ ਦੀ, ਇੰਪਲੋਈਆਂ ਦੀਆਂ ਮੰਗਾਂ, ਸੀਐਮ ਭਗਵੰਤ ਮਾਨ ਜੀ ਨਾਲ ਕਦੋਂ ਮੀਟਿੰਗ ਹੋਵੇਗੀ ਤੇ ਕਦੋਂ ਮੰਗਾਂ ਇਹਨਾਂ ਦੀਆਂ ਪੂਰੀਆਂ ਹੋਣਗੀਆਂ, ਇਸ ਦੇ ਬਾਰੇ ਜਦੋਂ ਹੀ ਸਾਨੂੰ ਜਾਣਕਾਰੀ ਮਿਲੇਗੀ, ਜਿਵੇਂ ਹੀ ਨੋਟੀਫਿਕੇਸ਼ਨ ਸਾਡੇ ਤੱਕ ਪਹੁੰਚੇਗਾ, ਉਸ ਦੇ ਮੁਤਾਬਕ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰਕੇ ਰੱਖ ਲਓ, ਤਾਂ ਜੋ ਅਗਲੀ ਵੀਡੀਓ ਜਦੋਂ ਹੀ ਬਣਾਈਏ ਤਾਂ ਤੁਹਾਡੇ ਤੱਕ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਜਾਵੇ ਤੇ ਸਭ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਵੇਖ ਸਕੋ।